ਤਾਂ ਦੋਸਤੀ ਦੇ ਵਿੱਚ ਜਿਗਰੀ ਯਾਰਾਂ ਨੇ ਹੀ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ। ਜੀ ਹਾਂ, ਆਪਣੇ ਹੀ ਦੋਸਤ ਦੇ ਨਾਲ ਇੰਨੀ ਮਾੜੀ ਘਟਨਾ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਦੋਸਤ ਨੇ ਬੀਅਰ ਪਿਆਉਣ ਤੋਂ ਮਨਾ ਕੀਤਾ ਤਾਂ ਤੇਜ਼ ਧਾਰ ਹਥਿਆਰਾਂ ਦੇ ਨਾਲ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਰੇਲਵੇ ਸਟੇਸ਼ਨ ਦੇ ਸਾਹਮਣੇ ਮਾਪਿਆਂ ਦੇ ਇਕਲੌਤੇ ਪੁੱਤ ਦਾ ਕਤਲ ਕਰ ਦਿੱਤਾ ਹੈ, ਜਿਸ ਦੀ ਉਮਰ 19 ਸਾਲ ਹੈ। ਉਹਦੇ ਦੋਸਤਾਂ ਨੇ ਉਹਦੇ ਕੋਲ ਬੀਅਰ ਮੰਗੀ, ਪਰ ਬੀਅਰ ਉਸਨੇ ਨਹੀਂ ਪਿਲਾਈ, ਮਨਾ ਕਰ ਦਿੱਤਾ ਪਿਆਉਣ ਤੋਂ। ਤਾਂ ਤਿੰਨ ਦੋਸਤਾਂ ਨੇ ਮਿਲ ਕੇ, ਤਿੰਨ ਦੋਸ਼ੀ ਦੱਸਿਆ ਜਾ ਰਿਹਾ ਕਿ ਗ੍ਰਿਫਤਾਰ ਹੋ ਚੁੱਕੇ ਹੈ ਤੇ ਦੋ ਦੀ ਤਲਾਸ਼ੀ ਲਈ ਛਾਪੇਮਾਰੀ ਜਾਰੀ ਹੈ। ਤਾਂ ਪੰਜ ਜਣਿਆਂ ਨੇ ਮਿਲ ਕੇ ਕਤਲ ਕਰ ਦਿੱਤਾ ਹੈ ਤੇਜ਼ ਧਾਰ ਹਥਿਆਰਾਂ ਦੇ ਨਾਲ। ਰੇਲਵੇ ਸਟੇਸ਼ਨ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਾਹਰ ਬਣੇ ਸਾਹਮਣੇ ਸ਼ਰਾਬ ਦੇ ਠੇਕੇ ਤੇ ਦੱਸਿਆ ਜਾ ਰਿਹਾ ਕਿ 19 ਸਾਲਾ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਹੋਇਆ। ਪੰਜਾਬ ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਦੇ ਦੋਸਤਾਂ ਨੇ ਬੇਸਬਾਲ ਸਿਰ ਦੇ ਵਿੱਚ ਮਾਰ ਕੇ ਤੇ ਨੌਜਵਾਨ ਦਾ ਕਤਲ ਕਰ ਦਿੱਤਾ ਹੈ। ਜਿਸ ਸੰਬੰਧੀ ਏਸੀਪੀ ਨੇ ਜਾਣਕਾਰੀ ਦਿੱਤੀ ਹੈ ਕਿ ਕਤਲ ਕਰਨ ਵਾਲੇ ਮ੍ਰਿਤਕ ਦੇ ਦੋਸਤ ਹੀ ਸੀਗੇ। ਉਹਨਾਂ ਨੇ ਮ੍ਰਿਤਕ ਨੂੰ ਬੀਅਰ ਪਿਲਾਉਣ ਲਈ ਕਿਹਾ, ਪਰ ਮ੍ਰਿਤਕ ਨੇ ਉਹਨਾਂ ਨੂੰ ਬੀਅਰ ਪਿਆਉਣ ਤੋਂ ਮਨਾ ਕਰ ਦਿੱਤਾ, ਜਿਸ ਕਾਰਨ ਉਹ ਆਪਸ ਦੇ ਵਿੱਚ ਹੀ ਭਿੜ ਗਏ ਤੇ ਨੌਜਵਾਨ ਦੇ ਨਾਲ ਬਹਿਸਬਾਜ਼ੀ ਕਰਨ ਲੱਗ ਪਏ ਔਰ ਦੋਸ਼ੀ ਕਮਲਦੀਪ ਨੇ ਸਿਰ ਦੇ ਵਿੱਚ ਬੇਸਬਾਲ ਮਾਰ ਦਿੱਤਾ, ਜਿਸ ਦੌਰਾਨ ਮਾਪਿਆਂ ਦੇ ਇਕਲੌਤੇ ਪੁੱਤਰ ਦੀ, 19 ਸਾਲਾ ਇਕਲੌਤੇ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਿੰਨ ਜਾਣਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਦੋ ਜਾਣੇ ਅਜੇ ਵੀ ਫਰਾਰ ਦੱਸੇ ਜਾ ਰਹੇ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਦੇ ਵਾਸਤੇ ਛਾਪੇਮਾਰੀ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅੱਜ ਕੱਲ ਇੱਕ ਦੋਸਤੀ ਦਾ ਰਿਸ਼ਤਾ ਬੜਾ ਖਾਸ ਰਿਸ਼ਤਾ ਮੰਨਿਆ ਜਾਂਦਾ ਸੀ। ਕਹਿੰਦੇ ਆ ਕਿ ਭੀੜ ਪੈਣ ਤੇ ਦੋਸਤ ਆਣ ਕੇ ਖੜ ਜਾਂਦੇ ਆ ਨਾਲ, ਪਰ ਆਹ ਦੋਸਤ ਜਿਹੜੇ ਕਿ ਇੱਕ ਬੀਅਰ ਦੇ ਪਿੱਛੇ ਲੜ ਪਏ, ਜੇ ਦੋਸਤ ਨੇ ਬੀਅਰ ਨਹੀਂ ਪਿਆਈ ਤਾਂ ਦੋਸਤ ਦਾ ਹੀ ਕਤਲ ਕਰ ਦਿੱਤੇ। ਲਾਹਨਤ ਹੈ ਅਜਿਹੀ ਯਾਰੀ ਤੇ ਜਿਹੜੀ ਇੱਕ ਬੀਅਰ ਦੇ ਪਿੱਛੇ ਖਤਮ ਹੋ ਜਾਵੇ, ਕਿ ਜੇਕਰ ਯਾਰ ਨੇ ਬੀਅਰ ਨਹੀਂ ਪਿਆਈ ਤੇ ਤੁਸੀਂ ਬੇਸਬਾਲ ਮਾਰ ਕੇ ਉਹਦਾ ਹੀ ਕਤਲ ਕਰ ਦਿੱਤਾ ਹੈ। ਲਾਹਨਤ ਤੁਹਾਡੀ ਯਾਰੀ ਤੇ। ਤੁਸੀਂ ਆਪਸ ਦੇ ਵਿੱਚ ਯਾਰ ਕਹਿੰਦੇ ਹੋ, ਯਾਰ ਕਹਾਉਂਦੇ ਹੋ, ਕੀ ਤੁਹਾਡੀ ਯਾਰੀ ਸਿਰਫ ਇੱਕ ਬੀਅਰ ਦੀ ਬੋਤਲ ਤੇ ਹੀ ਹੈ ਕਿ ਬੀਅਰ ਪਿਆਏਗਾ ਤੇ ਯਾਰੀ ਹੈ, ਨਾ ਪਿਆਈ ਤਾਂ ਉਸ ਦਾ ਕਤਲ ਕਰ ਦਿੱਤਾ? ਤਾਂ ਲੁਧਿਆਣੇ ਤੋਂ ਇਹ ਰੌਂਗਟੇ ਖੜੇ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ 19 ਸਾਲਾ ਨੌਜਵਾਨ ਦਾ ਉਸਦੇ ਹੀ ਦੋਸਤਾਂ ਨੇ ਬੇਰਹਿਮੀ ਦੇ ਨਾਲ ਸਿਰ ਦੇ ਵਿੱਚ ਬੇਸਬਾਲ ਮਾਰ ਕੇ ਕਤਲ ਕਰ ਦਿੱਤਾ ਹੈ। ਕਾਰਨ ਸਿਰਫ ਇੰਨਾ ਹੈ ਕਿ ਯਾਰ ਨੇ ਬੀਅਰ ਪਿਆਉਣ ਤੋਂ ਮਨਾ ਕਰ ਦਿੱਤਾ ਹੈ ਕਿ ਮੈਂ ਬੀਅਰ ਨਹੀਂ ਪਿਆਉਣੀ, ਤਾਂ ਪੰਜ ਦੋਸਤਾਂ ਨੇ ਉਹਦੇ ਨਾਲ ਇਸ ਤਰੀਕੇ ਦਾ ਧੱਕਾ ਕੀਤਾ ਕਿ ਉਸ ਦਾ ਕਤਲ ਕਰ ਦਿੱਤਾ।
ਮੇਰੇ ਕੋਲ ਹੈ ਤਾਂ ਮਨਜੀਤ ਸਿੰਘ ਆ ਭਾਜੀ।
ਅੱਛਾ, ਬੇਟੇ ਦਾ ਕੀ?
ਹਲੇ ਮੇਰੇ ਨਾ ਦੇਖੋ, ਹਲੇ ਮੇਰਾ ਨਾ ਕੁਝ ਵੀ ਦੇਖੋ, ਮੇਰਾ ਨਾ ਮੁੰਡਾ ਕੱਲਾ ਕੱਲਾ ਮੁੰਡਾ, ਹੱਥ ਜੋੜਦਾ ਤੁਹਾਡੇ।
ਤੁਹਾਡਾ ਬੇਟਾ ਸੀਗਾ?
ਹਾਂਜੀ, ਮੇਰਾ ਬੇਟਾ ਸੀ।
ਕਿੰਨੀ ਉਮਰ ਸੀ ਬੇਟੇ ਦੀ?
ਬੇਟੇ ਦੀ 19.5, 18.5 ਸਾਲ ਦੀ ਉਮਰ ਸੀ ਹਲੇ।
ਕੀ ਗੱਲਬਾਤ ਹੋਈ ਸੀ ਭਾਜੀ?
ਬਸ ਰਾਤ ਨੂੰ ਕੋਈ ਖਾਣ ਪੀਣ ਗਿਆ ਜੀ ਬਸ।
ਹਾਂ।
ਹੋਰ ਮੈਂ ਸਵੇਰੇ ਕਰੂੰਗਾ ਜੀ ਤੁਹਾਨੂੰ, ਜਿੱਦਾਂ ਮਰਜ਼ੀ ਤੁਸੀਂ ਕਹੋਗੇ ਮੈਂ ਸਾਰੀ ਜਾਣਕਾਰੀ ਦੂੰ।
ਨਹੀਂ ਨਹੀਂ, ਇਹਨਾਂ ਦੱਸ ਸਕਦੇ ਵੀ ਇਹ ਵਾਕਿਆ ਹੋਇਆ ਕਿਹੜੀ ਜਗ੍ਹਾ ਸੀ ਇਹ?
ਇਹ ਹੋਇਆ ਜੀ ਆਪਣੇ ਆਹ ਲੋਕਲ ਅੱਡੇ।
ਕਤਲ ਹੋਇਆ ਮੁੰਡੇ ਦਾ?
ਹਾਂਜੀ, ਮੁੰਡੇ ਦਾ ਕਤਲ ਹੋਇਆ ਜੀ।
ਕਿੰਨੇ ਕਿੰਨੇ ਜਣਿਆਂ ਨੇ ਹਮਲਾ ਕੀਤਾ? ਇੱਕ ਮਿੰਟ ਯਾਰ।
ਪੰਜ ਜਣੇ ਨੇ ਕੀਤਾ ਜੀ। ਦੇਖੋ ਜੀ, ਬਾਕੀ ਹਾਂਜੀ, ਕਾਰਵਾਈ ਤੇ ਕਰਾਂਗੇ ਜੀ, ਜ਼ਰੂਰ ਕਰਾਂਗੇ, ਸਾਡਾ ਮੁੰਡਾ ਠੀਕ ਨਹੀਂ।
ਕਾਰਵਾਈ ਦੀ ਮੰਗ ਕਰਦੇ ਹੋ? Okay okay brother.
ਤੇ ਪੋਸਟਮਾਰਟਮ ਦੇ ਲਈ ਕੀ ਕਹਿਣਾ ਚਾਹੋਗੇ?
ਪੋਸਟਮਾਰਟਮ ਇਹ ਵੀ ਕਰੇ ਵੀ ਅਸੀਂ ਉਹਨਾਂ ਨੂੰ ਦੱਸਤਾ ਜੀ, ਚਲੋ।
ਉਹਨਾਂ ਨੂੰ ਰਿਕੁਐਸਟ ਕਹਿੰਦੇ ਇੱਕ ਰਿਕੁਐਸਟ ਪਾਣੀ ਪੈਣੀ ਹੈ ਤੇ ਅਸੀਂ ਇਹ ਗੱਲਬਾਤ ਉਹ ਕੁਝ ਖਾਣ ਪੀਣ।